ਜਿਸ ਤਰ੍ਹਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਵਰਤਿਆ ਗਿਆ, ਉਸ ਨੂੰ ਲੈ ਕੇ ਲੋਕਾਂ ਦੇ ਉੱਪਰ ਐਫ ਆਈ ਆਰ ਹੋ ਰਹੀ ਹੈ, ਕਿਉਂਕਿ ਉਹਨਾਂ ਨੇ ਖੁਲਾਸਾ ਕੀਤਾ। ਆਰਟੀਆਈ ਦੇ ਕਾਰਕੁਨ, ਇੰਫਲੂਏਂਸਰ, ਸੋਸ਼ਲ ਮੀਡੀਆ ਦੇ ਚੈਨਲ, ਇਸ ਨੂੰ ਲੈ ਕੇ ਪੰਜਾਬ ਦੇ ਸਰਕਾਰੀ ਹੈਲੀਕਾਪਟਰ ਦੀ ਦੁਰਵਰਤੋਂ ਦੇ ਬਾਰੇ ਜਿਹੜੀ ਪੋਸਟ ਚੁੱਕੀ ਗਈ ਸੀ, ਪੋਸਟ ਕੀਤੀ ਗਈ ਸੀ, ਉਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਸਾਬਕਾ ਸੀਐਮ ਚੰਨੀ ਨੇ ਵੀ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾ ਕੇ ਲੋਕਤੰਤਰ ਦਾ ਘਾਣ ਮਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਪੰਜਾਬ ਦੇ ਹੱਕ ਵਿੱਚ ਉੱਠਣ ਵਾਲੀ ਹਰ ਆਵਾਜ਼ ਨੂੰ ਸਰਕਾਰ ਦਬਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਪਰਚੇ ਤੁਰੰਤ ਰੱਦ ਨਾ ਕਰਨ ਤੇ ਕਾਂਗਰਸ ਪਾਰਟੀ ਵੀ ਸੰਘਰਸ਼ ਕਰੇਗੀ।
ਜਿਹੜੀ ਪਾਰਟੀ ਆਪਣੇ ਆਪ ਨੂੰ ਲੋਕਤੰਤਰਿਕ ਪ੍ਰਕਿਰਿਆ ਦੀ ਪਹਿਰੇਦਾਰ ਦੱਸਦੀ ਸੀ, ਜਿਹੜੇ ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੇ ਸੀ, ਇਨਕਲਾਬੀ ਦੱਸਦੇ ਸੀ, ਅੱਜ ਉਹ ਸਰਕਾਰ ਵਿੱਚ ਆਉਣ ਤੋਂ ਬਾਅਦ ਬਿਲਕੁਲ ਇਹ ਧੱਕੇਸ਼ਾਹੀ ਤੇ ਉਤਰ ਆਏ ਹੈ। ਪ੍ਰੈਸ ਦੀ ਆਜ਼ਾਦੀ ਨੂੰ ਲਗਾਤਾਰ ਚਾਰ ਸਾਲ ਤੋਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜੀਤ ਤੇ ਪਰਚਾ ਦਰਜ ਕੀਤਾ ਗਿਆ, ਅਜੀਤ ਦੇ ਮਾਲਕ ਤੇ। ਉਸ ਤੋਂ ਬਾਅਦ ਹਰ ਪੱਤਰਕਾਰ ਨੂੰ ਦਬਾਉਂਦੇ ਹੈ। ਨੌ ਪੱਤਰਕਾਰਾਂ ਤੇ ਪਰਚਾ ਕਰ ਦਿੱਤਾ ਹੈ, ਨੌ ਐਕਟਿਵਿਸਟ ਤੇ ਪਰਚਾ ਦਰਜ ਕਰ ਦਿੱਤਾ, ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਆ। ਸਿਰਫ ਇੰਨਾ ਪੁੱਛਿਆ ਸੀ ਮਾਣਿਕ ਗੋਇਲ ਨੇ, ਇਹਨਾਂ ਤੋਂ ਪਹਿਲਾਂ ਆਰਟੀਆਈ ਲਈ, ਫਿਰ ਪੁੱਛਿਆ ਕਿ ਜੀ ਜਦੋਂ ਮੁੱਖ ਮੰਤਰੀ ਇੱਥੇ ਨਹੀਂ ਸੀ ਤਾਂ ਹੈਲੀਕਾਪਟਰ ਕੌਣ ਵਰਤਦਾ ਰਿਹਾ? ਐਨੇ ਦੇ ਢਿੱਡ 'ਚ ਪੀੜ ਹੋ ਗਈ, ਨੌ ਪੱਤਰਕਾਰਾਂ ਤੇ ਪਰਚਾ ਦਰਜ ਕਰਤਾ ਹੈ। ਕਾਂਗਰਸ ਪਾਰਟੀ ਉਹਨਾਂ ਪੱਤਰਕਾਰਾਂ ਦੇ ਨਾਲ ਖੜੀ ਹੈ। ਇਹ ਪੱਤਰਕਾਰ ਕ੍ਰਾਂਤੀਕਾਰੀ ਹੈ, ਇਨਕਲਾਬੀ ਹੈ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹੈ। ਪੱਤਰਕਾਰਾਂ ਦਾ ਕੰਮ ਇਹ ਹੁੰਦਾ ਹੈ ਕਿ ਸਰਕਾਰ ਵੱਲੋਂ ਕੀਤੇ ਜਾ ਰਹੀਆਂ ਧੱਕੇਸ਼ਾਹੀਆਂ ਜਾਂ ਗਲਤ ਕੰਮ ਜਾਂ ਕਰਪਸ਼ਨ, ਉਸ ਨੂੰ ਉਜਾਗਰ ਕਰਨਾ। ਜੋ ਸਿਸੋਦੀਏ ਨੇ ਕਿਹਾ, ਇਹਨਾਂ ਦਾ ਜਿਹੜਾ ਇੰਚਾਰਜ ਹੈ ਪੰਜਾਬ ਦਾ aam aadmi party ਦਾ, ਕਿ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸੱਚ ਝੂਠ ਸਭ ਕੁਝ ਵਰਤਾਂਗੇ ਜਿੱਤਣ ਵਾਸਤੇ ਤੇ ਪੰਜਾਬੀਆਂ ਨੂੰ ਕੁੱਟਣ ਵਾਸਤੇ ਤੇ ਪੰਜਾਬੀਆਂ ਨੂੰ ਲੁੱਟਣ ਵਾਸਤੇ। ਅੱਜ ਉਹ ਸਾਰਾ ਕੁਝ ਹੋ ਰਿਹਾ ਹੈ ਤੇ ਨੌ ਪੱਤਰਕਾਰਾਂ ਤੇ ਜਿਹੜਾ ਪਰਚਾ ਦਰਜ ਕੀਤਾ, ਅਸੀਂ ਸਰਕਾਰ ਤੇ ਮੰਗ ਕਰਦੇ ਇਹ ਪਰਚੇ ਨੂੰ ਤੁਰੰਤ ਵਾਪਸ ਲਓ, ਨਹੀਂ ਤਾਂ ਅਸੀਂ ਪੰਜਾਬ ਦੇ ਵਿੱਚ ਸੰਘਰਸ਼ ਕਰਾਂਗੇ।